ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਉੱਤੇ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਬੈਲ ਆਈਕਨ ਦਾ ਆਪਸ਼ਨ ਔਨ ਕਰਨਾ ਨਾ ਭੁੱਲਣਾ ਜੀ, ਤਾਂ ਕਿ ਮੇਰੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲੀਆਂ 'ਚ ਪਹੁੰਚ ਸਕੇ ਜੀ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਵਾਚ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਚਲੋ ਜੀ, ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਵਲੌਗ। ਇੱਥੇ ਟਾਈਮ ਹੋ ਗਿਆ ਸੀ ਜੀ 5 ਵਜੇ ਦਾ, ਹਾਂ, 5 ਵਜੇ ਦਾ ਟਾਈਮ ਹੋ ਗਿਆ ਸੀ ਜੀ ਇੱਥੇ। ਤੇ ਆਪਾਂ ਅੱਜ ਮੱਝਾਂ ਨੂੰ ਨੀਰਾ ਪਾ ਕੇ ਛੇਤੀ ਬੰਨ੍ਹਤਾ ਸੀਗਾ ਨੀਰੇ 'ਤੇ, ਕਿਉਂਕਿ ਨਾ ਹੁਣ ਮੌਸਮ ਬਹੁਤ ਖਰਾਬ ਹੈ ਜੀ। ਆਪਣੇ ਤਾਂ ਸਾਰਾ ਦਿਨ ਰਾਤ ਮੀਂਹ ਪਈ ਜਾਂਦੇ ਆ ਜੀ। ਤੇ ਆਪਾਂ ਦਾ ਮੀਂਹ ਹਟਿਆ ਸੀ ਜੀ 3:30 ਵਜੇ ਹਟ ਗਿਆ ਸੀ, ਮਤਲਬ ਉਹ ਤਾਂ 1 ਵਜੇ ਵੀ ਹਟ ਗਿਆ ਸੀ, ਫੇਰ ਆ ਗਿਆ ਸੀ, ਫੇਰ ਹਟ ਗਿਆ ਸੀ। ਫਿਰ ਸਾਨੂੰ ਐਂ ਸੀ ਵੀ ਮੱਝਾਂ ਨੂੰ ਨੀਰਾ ਪਾ ਕੇ ਬੰਨ੍ਹ ਦਈਏ ਛੇਤੀ ਛੇਤੀ ਵੀ ਨੀਰਾ ਖਾ ਲੈਣ, ਕਿਉਂਕਿ ਆਪਣੇ ਪਸ਼ੂ ਬਾਹਰ ਹੁੰਦੇ ਆ ਜੀ। ਤਾਂ ਕਰਕੇ ਨਾ ਮੀਂਹ ਨਾਲ ਨਾ ਨੀਰਾ ਸਾਰਾ ਖਰਾਬ ਹੋ ਜਾਂਦਾ ਗਾ, ਫਿਰ ਪਸ਼ੂਆਂ ਦੇ ਖਾਣ ਲਾਇਕ ਰਹਿੰਦਾ ਨਹੀਂ ਉਹ। ਤੇ ਆਪਾਂ ਫਿਰ ਪਸ਼ੂ ਤਾਂ ਹੀ ਸੁਨੇਹਾ ਕੱਢਤੇ ਸੀਗੇ, ਪਰ ਆਪਣੀ ਕਿਸਮਤ ਵੀ ਜਦੋਂ ਆਪਾਂ ਪਸ਼ੂ ਬਾਹਰ ਬੰਨੇ, ਨਾਲ ਦੀ ਨਾਲ ਫੇਰ ਮੀਂਹ ਆ ਗਿਆ। ਵੈਸੇ ਮੀਂਹ ਘੱਟ ਆਇਆ, ਚਲੋ ਨੀਰੇ ਦੀ ਬੱਚਤ ਰਹਿ ਗਈ ਤੇ ਪਰ ਮੀਂਹ ਜ਼ਰੂਰ ਆ ਗਿਆ ਸੀ ਉਦੋਂ, ਪੂਰਾ ਗਿੱਲਾ ਹੋ ਗਿਆ ਸੀ ਵਿਹੜਾ ਵੀ ਦੁਬਾਰੇ। ਤੇ ਇੱਥੇ ਟਾਈਮ ਆਪਾਂ ਦੱਸ ਦਿੱਤਾ ਵੀ 5 ਕੁ ਵਜੇ ਦਾ ਹੈਗਾ। ਤੇ ਹੁਣ ਆਪਾਂ ਧਾਰਾਂ ਚੋਣ ਲੱਗ ਗਏ ਸੀ। ਆਪਾਂ ਨੂੰ ਫੇਰ ਬੱਦਲ ਪੂਰਾ ਹੋ ਰਿਹਾ ਸੀ ਵੀ ਆਪਾਂ ਨੂੰ ਐਂ ਡਰ ਸੀ ਵੀ ਮੀਂਹ ਨਾ ਆ ਜੇ, ਤੇ ਆਪਾਂ ਤਾਂ ਕਰਕੇ ਛੇਤੀ ਧਾਰਾਂ ਚੋਣ ਲੱਗ ਗਏ ਜੀ। ਤੇ ਅੱਜ ਤਾਂ ਰੱਬ ਨੇ ਜੀ ਆਪਣੀ ਭਮੀਰੀ ਬਣਾ ਰੱਖੀ ਹੈ, ਕਦੇ ਮੱਝਾਂ ਨੂੰ ਅੰਦਰ ਲੈ ਜਾਓ, ਕਦੇ ਬਾਹਰ ਲੈ ਜਾਓ, ਕਿਉਂਕਿ ਨਾਲ ਮੱਝਾਂ ਤਾਂ ਖੋਲ੍ਹਣੀਆਂ ਹੀ ਖੋਲ੍ਹਣੀਆਂ, ਨਾਲ ਫਿਰ ਨੀਰਾ ਵੀ ਚੱਕਣਾ ਪੈਂਦਾ ਗਾ, ਕਿਉਂਕਿ ਜੇ ਨੀਰਾ ਖਰਾਬ ਹੋ ਜਾਏ ਫਿਰ ਪਸ਼ੂ ਖਾਂਦਾ ਨਹੀਂ ਗਾ ਜੀ। ਤਾਂ ਕਰਕੇ ਰੱਬ ਤਾਂ ਅੱਜ ਪੂਰੇ ਬਦਲੇ ਲਈ ਜਾਂਦਾ ਆਪਣੇ, ਕਿਉਂਕਿ ਲਗਾਤਾਰ ਮੀਂਹ ਪਈ ਜਾਂਦਾ ਸਾਡੇ ਰਾਤ ਤੋਂ, ਤੇ ਕਦੇ ਤੇਜ਼ ਹੋ ਜਾਂਦਾ, ਕਦੇ ਦੁਬਾਰੇ ਭੂਰ ਜਿਹੀ ਪੈਣ ਲੱਗ ਜਾਂਦੀ ਹੈ, ਪਰ ਜਮਾਂ ਜਮਾਂ ਨਹੀਂ ਹਟਿਆ ਜੀ। ਅੱਜ ਦਿਨੇ ਤਾਂ ਬਹੁਤ ਪਿਆ ਜੀ ਮੀਂਹ। ਤੇ ਆਪਾਂ ਸਟਾਰਟਿੰਗ 'ਚ ਆਪਾਂ ਕਲਿੱਪ ਲਾਈ ਸੀ ਜੀ, ਉਹ ਆਪਣੇ ਦਿਨ ਦੀ ਸੀਗੀ ਜੋ ਦਿਨੇ ਮੀਂਹ ਪਈ ਜਾਂਦਾ ਸੀ। ਤੇ ਆਹ ਦੇਖੋ ਜੀ, ਤੁਸੀਂ ਮੌਸਮ ਆਪ ਹੀ ਦੇਖ ਲਓ ਵੀ ਕਿੰਨਾ ਖਰਾਬ ਹੋ ਰਿਹਾ ਹੈਗਾ ਇੱਥੇ ਵੀਡੀਓ 'ਚ। ਲੋ ਜੀ, ਆਪਾਂ ਇੱਕ ਮੱਝ ਦੀ ਧਾਰ ਕੱਢ ਲਈ ਸੀ, ਉਹਦੀ ਪਹਿਲੀਆਂ 'ਚ ਕੱਢਦੇ ਹੁੰਦੇ ਜਿਹਦੀ ਸੱਜਰ ਦੀ। ਤੇ ਹੁਣ ਆਪਾਂ ਦੂਸਰੀ ਮੱਝ ਥੱਲੇ ਆ ਗਏ ਜੀ ਆਪਾਂ ਧਾਰ ਕੱਢਣ। ਹੁਣ ਆਪਾਂ ਇਹਨੂੰ ਲੇਟੀ ਪਾ ਲਈ ਸੀ ਤੇ ਉਹ ਕੱਟੀਆਂ ਬਾਹਲਾ ਕਰਦੀਆਂ ਹੁੰਦੀਆਂ ਨੇ, ਫਿਰ ਆਪਾਂ ਜਿਹੜਾ ਲੇਟੀ ਵਾਲਾ ਬੱਠਲ ਹੁੰਦਾ ਗਾ, ਫਿਰ ਆਪਾਂ ਕੱਟੀਆਂ ਨੂੰ ਸਿੱਟ ਦਿੰਦੇ ਹਾਂ, ਤੇ ਉਹ ਫਿਰ ਮਾੜੇ ਲਾਲਚ ਜਿਹੇ 'ਚ ਲੱਗ ਜਾਂਦੇ, ਫਿਰ ਤੰਗ ਨਹੀਂ ਕਰਦੀਆਂ। ਤੇ ਇਹ ਕੱਟੀ ਤਾਂ ਵੀ ਨਹੀਂ ਹਟਦੀ, ਚਲੋ ਕੋਈ ਨਹੀਂ। ਆਹ ਦੇਖੋ ਜੀ, ਆਪਾਂ ਇਸ ਨੂੰ ਪਤਾ ਨਹੀਂ ਲੱਗਿਆ ਵੀ ਆਪਾਂ ਬੈਠਣ ਲੱਗੇ ਤੇ ਮੱਝ ਨੇ ਮਾਰੀ ਲੱਤ। ਚਲੋ ਜੀ, ਐਂ ਤਾਂ ਪਸ਼ੂ ਕਰਦਾ ਹੀ ਹੁੰਦਾ। ਤੇ ਬਸ ਹੁਣ ਆਪਾਂ ਇਹਦੀ ਧਾਰ ਕੱਢ ਲਾਂਗੇ ਦੂਜੇ ਨੰਬਰ 'ਤੇ, ਅੱਜ ਆਪਾਂ ਉਹਦੀ ਤੀਜੇ ਨੰਬਰ 'ਤੇ ਕੱਢਾਂਗੇ।
ਤੇ ਹੁਣ ਆਪਾਂ ਇਹ ਆਪਣੀ ਮੱਝ ਪਸਮ ਗਈ, ਨਾਲੇ ਲੱਤਾਂ ਮਾਰੀ ਜਾਂਦੀ, ਨਾਲੇ ਪਸਮ ਗਈ। ਤੇ ਹੁਣ ਆਪਾਂ ਕੱਢ ਲਾਂਗੇ ਇਹਦੀ ਧਾਰ। ਬਹੁਤ ਭੋਲੀ ਹੈ ਜੀ ਆਪਣੀ ਇਹ ਮੱਝ। ਤੇ ਆਪਾਂ ਮੱਛਰਦਾਨੀ ਵੀ ਛੇਤੀ ਹੀ ਛੱਡਤੀ ਸੀ, ਬਸ ਨੀਰਾ ਪਾਉਣ ਸਾਰ ਆਪਾਂ ਮੱਛਰਦਾਨੀ ਛੱਡਤੀ ਸੀ। ਬਸ ਥੋੜ੍ਹਾ ਜਿਹਾ ਗੇਟ ਰੱਖ ਲਿਆ ਸੀ ਲੰਘਣ ਟੱਪਣ ਨੂੰ ਤੇ ਬਾਕੀ ਛੱਡਤੀ ਸੀ, ਕਿਉਂਕਿ ਮੀਂਹ ਦੇ ਨਾਲ ਮੱਛਰ ਵੀ ਬਹੁਤ ਆਉਂਦਾ ਜੀ। ਤੇ ਇੱਥੇ ਆਪਣੀ ਵੀਡੀਓ 'ਚ ਤਾਂ ਦਿਖਦਾ ਨਹੀਂ, ਪਰ ਮੱਛਰ ਬਹੁਤ ਆ ਗਿਆ ਸੀ ਜੀ। ਵੈਸੇ ਤਾਂ ਆਪਾਂ ਤੇਲ ਦਾ ਫੁਹਾਰਾ ਵੀ ਮਾਰਦੇ ਹਾਂ, ਪਰ ਤਾਂ ਵੀ ਕੰਟਰੋਲ ਨਹੀਂ ਹੁੰਦਾ, ਮੱਛਰ ਬਹੁਤ ਹੁੰਦਾ ਅਤੇ ਪਸ਼ੂਆਂ ਨੂੰ ਤੰਗ ਕਰਦਾ ਜੇ ਅੰਦਰ ਵੜ ਜੇ। ਤੇ ਇੱਥੇ ਰੱਬ ਪੂਰਾ ਭਰਾਊ ਹੋ ਰਿਹਾ ਸੀ ਜੀ, ਠੰਡੀ ਠੰਡੀ ਹਵਾ ਲੱਗਣ ਲੱਗ ਗਈ ਸੀ ਆਪਾਂ ਨੂੰ ਤੇ ਹਵਾ ਚੱਲੀ ਵੀ ਬਹੁਤ ਜਾਂਦੀ ਸੀ। ਆ ਮੱਛਰਦਾਨੀ ਤੋਂ ਪਤਾ ਹੀ ਲੱਗਦਾ ਹੋਣਾ ਵੀ ਕਿੰਨੀ ਕੁ ਹਵਾ ਚੱਲਦੀ ਸੀ। ਤੇ ਇੱਥੇ ਆਪਾਂ ਬਸ ਇਹਦੀ ਧਾਰ ਕੱਢ ਲਈਏ, ਫਿਰ ਆਪਣੀ ਇੱਕ ਹੀ ਧਾਰ ਰਹਿ ਜੂਗੀ। ਛੇਤੀ ਛੇਤੀ ਉਹਦੀ ਕੱਢ ਕੇ ਤੇ ਆਪਾਂ ਮੱਛਰਦਾਨੀ ਜਮਾਂ ਬੰਦ ਕਰ ਦਾਂਗੇ, ਕਿਉਂਕਿ ਮੀਂਹ ਦੇ ਵਿੱਚ ਤਾਂ ਧੂੰਈ ਵੀ ਕੰਮ ਨਹੀਂ ਕਰਦੀ ਜੀ। ਆਪਾਂ ਧੂੰਆਂ ਕਰ ਦਈਏ ਪਸ਼ੂਆਂ ਨੂੰ ਵੀ ਮੱਛਰਦਾਨੀ 'ਚ, ਮੱਛਰ ਨਾਲ ਮੀਂਹ 'ਚ ਕਰਕੇ ਕਣੀਆਂ ਬਰੀਕ ਬਰੀਕ ਪਈ ਜਾਂਦੀਆਂ ਰਹਿੰਦੀਆਂ ਨੇ ਤੇ ਫਿਰ ਧੂੰਈ ਬੁੱਝ ਜਾਂਦੀ ਹੈ ਉਹਦੀ। ਤਾਂ ਕਰਕੇ ਆਪਾਂ ਛੇਤੀ ਛੱਡਦੇ ਆਪਾਂ ਕੋਈ ਰਿਸਕ ਲਿਆ ਨਹੀਂ ਗਾ ਵੀ ਮੱਛਰਦਾਨੀ ਵੀ ਲੇਟ ਛੱਡੀਏ। ਹੁਣ ਤਾਂ ਜੀ ਪੱਕੇ ਲੈਂਟਰ ਵਾਲੀਆਂ ਛੱਤਾਂ 'ਚੋਂ ਵੀ ਪਾਣੀ ਸਿੰਮਣ ਲੱਗ ਗਿਆ ਥੋੜ੍ਹਾ ਥੋੜ੍ਹਾ। ਸਾਡੇ ਹੋਰ ਤਾਂ ਕਿਤੇ ਬਸ ਪਸ਼ੂਆਂ ਵਾਲੇ ਬਰਾਂਡੇ 'ਚ ਜ਼ਰੂਰ ਸਿੰਮਣ ਲੱਗ ਗਿਆ ਜੀ, ਜਮਾਂ ਲੈਂਟਰ ਪਾਇਆ ਹੋਇਆ ਹੈਗਾ ਆਪਣੇ। ਤੇ ਕਿਉਂਕਿ ਲਗਾਤਾਰ ਮੀਂਹ ਪੈਂਦੇ ਆ ਤੇ ਵੀ ਛੱਤ ਵੀ ਕਿੰਨਾ ਕੁ ਪਾਣੀ ਓਟੂਗੀ, ਤੇ ਸਿੰਮਣ ਲੱਗ ਗਿਆ। ਰਾਤ ਨੂੰ ਵਿਚਾਰੀਆਂ ਇਹ ਮੱਛਰਦਾਨੀ ਕਰਕੇ ਮੀਂਹ 'ਚ ਨਹਾਉਂਦੀਆਂ ਨੇ, ਵੀ ਬਾਹਰ ਹੁੰਦੀਆਂ ਨੇ, ਬਾਹਰ ਅੰਦਰ ਬੰਨ੍ਹ ਨਹੀਂ ਸਕਦੇ, ਮੱਛਰ ਹੈ, ਤੇ ਦਿਨੇ ਅੰਦਰ ਨਹਾਈ ਜਾਂਦੀਆਂ ਨੇ। ਚਲੋ ਜੀ, ਆਪਾਂ ਕੋਈ ਨਾ ਕੋਈ ਹੱਲ ਵੀ ਕਰਾਂਗੇ ਉਹਦਾ, ਕਿਉਂਕਿ ਇਹ ਦਿਨ ਰਾਤ ਪਸ਼ੂ ਨੂੰ ਗਿੱਲੇ 'ਚ ਰੱਖਣਾ ਵੀ ਬਹੁਤ ਮੁਸ਼ਕਲ ਹੈ, ਕਿਉਂਕਿ ਪਸ਼ੂਆਂ ਦੇ ਖੁਰ ਖਰਾਬ ਹੋਣ ਦਾ ਡਰ ਰਹਿੰਦਾ ਗਾ। ਤੇ ਇੱਥੇ ਆਪਾਂ ਇਹਦੀ ਵੀ ਧਾਰ ਕੱਢ ਲਈ ਸੀ। ਹੁਣ ਬਹਿ ਗਿਆ ਆਪਾਂ ਤੀਜੀ ਮੱਝ ਮੂਹਰੇ, ਲੇਟੀ ਪਾ ਲਈ ਸੀ ਆਪਾਂ ਇਹਨਾਂ ਨੂੰ। ਬਸ ਦਾਣਾ ਆਪਾਂ ਸਾਰੀਆਂ ਮੱਝਾਂ ਨੂੰ ਪਾਤਾ ਸੀ ਜੀ। ਬਸ ਲਾਸਟ 'ਤੇ ਆਪਾਂ ਇਹਨੂੰ ਦਾਣਾ ਪਾ ਕੇ ਇਹਦੇ ਥੱਲੇ ਬਹਿ ਗਈ, ਇਹ ਵੀ ਉਹਦੀ ਲਾ ਲੂਗੀ ਇੱਕ ਮਿੰਟ ਦੇ ਵਿੱਚ ਵਿੱਚ। ਤੇ ਆਪਾਂ ਇਹਨਾਂ ਥੱਲੇ ਗੱਦੇ ਵਿਛਾ ਦਿੰਦੇ ਹਾਂ, ਕਿਉਂਕਿ ਫਿਰ ਵੱਡੀਆਂ ਮੱਝਾਂ, ਛੋਟੇ ਪਸ਼ੂ ਤਾਂ ਬਹਿ ਜਾਂਦੇ ਗੱਦਿਆਂ ਬਿਨਾਂ, ਵੱਡੀਆਂ ਨੂੰ ਔਖਾ ਗਾ। ਕੁਛ ਸਾਡੀ ਫਰਸ਼ ਥੋੜ੍ਹੀ ਜਿਹੀ ਮਤਲਬ ਉੱਚੀ ਨੀਵੀਂ ਜਿਹੀ ਹੈ, ਤਾਂ ਕਰਕੇ ਜੋ ਪਸ਼ੂ ਬਹਿੰਦਾ ਫਿਰ ਚੁੱਭਦੀ ਹੈ ਇਹਨਾਂ ਦੇ। ਤਾਂ ਕਰਕੇ ਆਪਾਂ ਗੱਦੇ ਵਿਛਾ ਦਿੰਦੇ ਹਾਂ, ਬੜੇ ਆਰਾਮ ਨਾਲ ਬਹਿ ਜਾਂਦੀਆਂ ਨੇ। ਇਹ ਵੀ ਓਨਾ ਟਾਈਮ ਬਹਿੰਦੀਆਂ ਜਿੰਨਾ ਟਾਈਮ ਗੱਦੇ ਨਾ ਸਿੱਟੀਏ ਇਹਨਾਂ ਥੱਲੇ। ਤੇ ਆਪਣਾ ਕੁੱਤਾ ਜੀ ਜੈਕ ਛੋਟਾ ਜਿਹਾ। ਤੇ ਹੁਣ ਆਪਾਂ ਇਹਦੀ ਧਾਰ ਕੱਢ ਲਈਏ।
ਵੈਸੇ ਨਾ ਇਹ ਜਦੋਂ ਆਪਾਂ ਧਾਰ ਕੱਢਦੇ ਹੁੰਦੇ ਹਾਂ ਨਾ, ਵੀ ਉਹਨਾਂ ਨੇ ਦਾਣਾ ਪਹਿਲਾਂ ਖਾ ਲਿਆ ਹੁੰਦਾ ਆਪਦਾ, ਧਾਰ ਕੱਢਣ ਵੇਲੇ ਪਾਤਾ ਸੀ ਉਰਲੀ ਮੱਝ ਨੂੰ, ਫਿਰ ਇਹ ਉਹਦਾ ਖਾਣ ਜਾਂਦੀ ਅਤੇ ਫਿਰ ਇਹ ਉਹਦੇ ਮਾਰਦੀ ਹੈ। ਤਾਂ ਕਰਕੇ ਧਾਰ ਕੱਢਣ ਲੱਗੀ ਟੇਢੀ ਵਿੰਗੀ ਹੋਈ ਜਾਊਗੀ, ਫਿਰ ਮਸਾਂ ਧਾਰ ਕੱਢਦੇ ਹਾਂ ਆਪਾਂ ਇਹਦੀ। ਆਹ ਦੇਖੋ ਜੀ, ਤੁਹਾਨੂੰ ਦਿਖਦੀ ਹੋਣੀ ਵੀਡੀਓ 'ਚ, ਬਾਕੀ ਮੱਛਰਦਾਨੀ ਕਰਕੇ ਇੰਨਾ ਕਲੀਅਰ ਪਤਾ ਨਹੀਂ ਲੱਗਦਾ। ਚਲੋ ਜੀ, ਦੇਖੋ ਕਦੋਂ ਮੱਛਰਦਾਨੀ ਲਹੂਗੀ। ਹੁਣ ਲਗਾਤਾਰ ਮੀਂਹ ਪਈ ਜਾਂਦਾ, ਹੁਣ ਤਾਂ ਸਾਨੂੰ ਲੱਗਦਾ ਵੀ ਕੋਈ 15-20 ਦਿਨ ਨਹੀਂ ਲਹਿੰਦੀ। ਬਾਕੀ ਜੇ ਧੁੱਪ ਕੱਢ ਲਈ ਰੱਬ ਨੇ, ਫਿਰ ਕੀ ਕਹਿਣਾ, ਫਿਰ ਹਫ਼ਤੇ 'ਚ ਵੀ ਲਹਿ ਸਕਦੀ ਹੈ। ਬਾਕੀ ਦੇਖੋ ਮੱਛਰ ਦਾ ਪਰ ਦੁਬਾਰਾ ਉਨਾ ਹੀ ਹੋ ਗਿਆ ਜਿੰਨਾ ਪਹਿਲਾਂ ਹੋਇਆ ਸੀ। ਅਤੇ ਬਸ ਇੱਥੇ ਆਪਾਂ ਸ਼ਾਮ ਨੂੰ ਪਾਣੀ ਜ਼ਰੂਰ ਪਿਆਵਾਂਗੇ ਇਹਨਾਂ ਨੂੰ ਇੱਕ ਵਾਰ 8, 8:30 ਵਜੇ, ਕਿਉਂਕਿ ਨੀਰਾ ਖਾ ਕੇ ਫਿਰ ਪਾਣੀ ਪੀਂਦੀਆਂ ਨੇ, ਬਾਹਰ ਤਾਂ ਕੱਢ ਨਹੀਂ ਸਕਦੇ, ਫਿਰ ਅੰਦਰ ਹੀ ਪੈਪ ਨਾਲ ਪਿਆ ਦਾਂਗੇ ਆਪਾਂ ਇਹਨਾਂ ਨੂੰ ਪਾਣੀ। ਅਤੇ ਬਾਕੀ ਅੱਜ ਸਾਰੀਆਂ ਦਾਣਾ ਖਾਈ ਜਾਂਦੀਆਂ ਨੇ, ਕਿਉਂਕਿ ਪਹਿਲਾਂ ਤਾਂ ਆਪਾਂ ਆਟਾ ਲਾ ਦਿੰਦੇ ਹਾਂ ਨੀਰੇ 'ਤੇ, ਜਿਹੜਾ ਨੀਰਾ ਬਚਦਾ ਉਹਦੇ ਵਿੱਚ ਫਿਰ ਆਪਾਂ ਦਾਣਾ ਰਲਾ ਦਿੰਦੇ ਲੇਟੀ ਅਤੇ ਫੀਡ ਅਤੇ ਵੜੇਵਿਆਂ ਦੀ ਖਲ, ਫਿਰ ਸਾਰਾ ਨੀਰਾ ਜਮਾਂ ਖਾ ਜਾਂਦੀਆਂ ਨੇ, ਜਮਾਂ ਨਹੀਂ ਛੱਡਦੀਆਂ ਫਿਰ ਤਾਂ। ਲਓ ਜੀ, ਬਸ ਆਪਾਂ ਇਹਦੀ ਧਾਰ ਕੱਢ ਲਈਏ। ਇਹ ਆ ਗਿਆ ਜੀ ਸਾਡਾ ਸਹਿਜ, ਇਹ ਮੇਰੇ ਚਾਚੇ ਦਾ ਮੁੰਡਾ ਜੀ। ਅਤੇ ਜੈਕ ਭੌਂਕੀ ਜਾਂਦਾ ਸੀ ਪਹਿਲਾਂ ਵੀਡੀਓ 'ਚ ਇਹਨਾਂ ਕਨੀ, ਅਤੇ ਫਿਰ ਉਹਦੀ ਆਵਾਜ਼ ਸੁਣ ਕੇ ਭੱਜਿਆ ਆਇਆ ਉਹਦੇ ਕੋਲ। ਇਹਨੂੰ ਵੀ ਮੇਰੇ ਵਾਂਗੂ ਜੀ ਪਸ਼ੂਆਂ ਦਾ ਬਹੁਤ ਸ਼ੌਂਕ ਹੈ ਜੀ। ਇਹ ਵੀ ਨਾ ਵੀ ਗਾਂ ਹੈਗੀ ਹੈ ਇੱਕ ਮੇਰੇ ਚਾਚੇ ਕੀ, ਵੀ ਕਿੱਲੋ 2 ਕਿੱਲੋ ਦੁੱਧ ਤਾਂ ਬੜੇ ਆਰਾਮ ਨਾਲ ਕੱਢ ਲੈਂਦਾ ਗਾ ਇਹ ਗਾਂ ਦਾ, ਇਕੱਲਾ ਹੀ ਕੱਢ ਲੈਂਦਾ, ਨਾ ਕਿਸੇ ਨੂੰ ਯਕੀਨ ਨਹੀਂ ਆਉਂਦਾ ਵੀ ਇਹ ਦੁੱਧ ਕੱਢ ਜਾਣਦਾ, ਮਤਲਬ ਧਾਰ ਕੱਢਣੀ ਜਾਣਦਾ ਹੋਊਗਾ, ਪਰ ਇਹ ਧਾਰ ਕੱਢ ਲੈਂਦਾ ਜੀ। ਆਹ ਦੇਖੋ ਜੀ, ਮੈਂ ਬੋਲ ਮਾਰਿਆ ਵੀ ਆਜਾ ਵਲੋਗ 'ਚ ਆਇਆ, ਭੱਜਿਆ ਆਇਆ, ਕਿਉਂਕਿ ਇਹਨੇ ਕੱਲ੍ਹ ਵੀ ਕਿਹਾ ਸੀ ਮੈਂ ਵਲੋਗ 'ਚ ਆਉਣਾ ਹੈਗਾ, ਤਾਂ ਕਰਕੇ ਫਿਰ ਮੈਂ ਅੱਜ ਇਹਨੂੰ ਬੋਲ ਮਾਰ ਲਿਆ, ਮੌਕੇ 'ਤੇ ਆ ਗਿਆ ਸੀ। ਅਤੇ ਆਹ ਦੇਖੋ ਜੀ, ਡਰਦਾ ਜਮੀ ਨਹੀਂ, ਪਸ਼ੂਆਂ ਨੂੰ ਪਾਣੀ ਵੀ ਆਪ ਪਿਆਉਂਦਾ ਜੀ ਇਹ, ਇਕੱਲਾ ਨਾਲ ਨਵ੍ਹਾਉਂਦਾ ਹੈਗਾ, ਜਮਾਂ ਨਹੀਂ ਡਰਦਾ, ਆਪਣੇ ਪਸ਼ੂਆਂ ਨੂੰ ਵੀ ਪਾਣੀ ਪਿਆ ਜਾਂਦਾ ਜੀ। ਹੁਣ ਬਸ ਮੱਛਰਦਾਨੀ ਕਰਕੇ ਇਹਨੂੰ ਔਖਾ ਹੋਇਆ ਪਿਆ ਹੈਗਾ, ਨਹੀਂ ਡੇਲੀ ਰਾਤ ਨੂੰ ਜਿਹੜਾ ਸ਼ਾਮ ਵਾਲਾ ਪਾਣੀ ਪਿਆਉਂਦੇ ਇਹੀ ਪਿਆ ਕੇ ਜਾਂਦਾ ਹੁੰਦਾ ਮੇਰੇ ਨਾਲ ਲੱਗ ਕੇ। ਇਹਨੂੰ ਵੀ ਬਹੁਤ ਸ਼ੌਂਕ ਹੈ ਜੀ ਪਸ਼ੂਆਂ ਦਾ, ਸਿਆਣਾ ਬੱਚਾ ਹੈਗਾ, ਪੜ੍ਹਦਾ ਵਧੀਆ ਹੈਗਾ ਜੀ ਇਹ ਨਾਲੇ। ਲਓ ਜੀ, ਇੱਥੇ ਆਪਾਂ ਧਾਰਾਂ ਹੀ ਕੱਢੀਆਂ ਸੀ ਅਤੇ ਫਿਰ ਮੀਂਹ ਚਾਲੂ ਹੋ ਗਿਆ। ਦੇਖੋ ਜੀ, ਅੱਜ ਤਾਂ ਰੱਬ ਨੇ ਸਾਰਾ ਦਿਨ ਮੇਰੀ ਭੰਮੀਰੀ ਬਣਾਈ ਰੱਖੀ। ਮੀਂਹ ਕਰਕੇ ਔਖਾ ਬਹੁਤ ਹੋ ਜਾਂਦਾ ਜੀ ਪਸ਼ੂਆਂ ਦਾ, ਕਿਉਂਕਿ ਗਿੱਲਾ ਥਾਂ ਰਹਿੰਦਾ ਸਾਰਾ ਦਿਨ ਅਤੇ ਗਿੱਲੇ 'ਚ ਫਿਰ ਪਸ਼ੂ ਵੀ ਅਪਸੈਟ ਹੋ ਜਾਂਦੇ ਆ ਬੈਠ ਬੈਠ ਕੇ। ਚਲੋ ਜੀ, ਵੀਡੀਓ ਦਾ ਐਂਡ ਆਪਾਂ ਇੱਥੇ ਹੀ ਕਰਦੇ ਹਾਂ। Thank you ਜੀ।